ਅਸੀਂ ਬਹੁਤ ਮਜਬੂਰ ਹਾਂ ਜੀ, ਸਾਡਾ ਕੋਈ ਸਹਾਰਾ ਹੈ ਨਹੀਂ ਗਾ ਜੀ।
ਕਿਸ ਤਰ੍ਹਾਂ
ਬੇਨਤੀ ਆ ਕਿ ਜਿੰਨੇ ਵੀ ਵੀਰ ਭਰਾ ਮੇਰੀ ਕੋਈ ਮਦਦ ਕਰਨ, ਮੇਰਾ ਕੋਈ ਇਲਾਜ ਲੱਪਾ ਹੋ ਜੇ, ਮੈਂ ਆਪਦੇ ਬੱਚੇ ਪਾਲਾਂ।
ਜੀ ਅਸੀਂ ਦੋਨੇ ਜੀ ਹੈਂਡੀਕੈਪਟ ਆ ਜੀ, ਕੋਈ ਸਾਡਾ ਕੋਈ ਹੈ ਨਹੀਂ ਗਾ ਸਹਾਰਾ ਜੀ।
ਮੇਰਾ ਨਾਂ ਜੀ ਪਰਮਜੀਤ ਸਿੰਘ ਆ, ਘੁਮਿਆਰਾ ਰੋਡ ਆ, ਪਿੰਡ ਜੰਡਵਾਲਾ ਚੜ੍ਹ ਸਿੰਘ, ਘੁਮਿਆਰਾ ਰੋਡ 'ਤੇ ਅਸੀਂ ਰਹਿਣ ਵਾਲੇ ਆ। ਮੈਂ ਜੀ ਚੌਂਕੀਦਾਰਾ ਕਰਦਾ ਸੀਗਾ। ਮੇਰੀ ਬਾਂਹ ਕੱਟ ਮਤਲਬ ਪਹਿਲਾਂ ਹੀ ਕੱਟੀ ਸੀਗੀ। ਜਵਾਨ ਲੜਕਾ ਸੀ ਸਾਡਾ, ਗੁਜ਼ਰ ਗਿਆ ਸੀਗਾ। ਹੁਣ ਜੀ ਮੈਨੂੰ 2 ਸਾਲ ਦੇ 1.5 ਸਾਲ ਦੇ ਨੇੜੇ ਹੋ ਗਏ ਮੈਂ ਘਰੇ ਬੈਠਾ। ਮੇਰੇ ਘਰ ਦੀ ਵਿਚਾਰੀ ਦਿਹਾੜੀ ਦੱਪਾ ਮਾੜਾ ਮੋਟਾ ਕਰ ਲਿਆਉਂਦੀ ਆ। ਅਸੀਂ ਕੋਈ ਆਪਦਾ ਵਿੱਚ ਦਵਾਈ ਦੱਪਾ ਲੈ ਆਉਂਦੇ ਹਾਂ, ਕੋਈ ਦਵਾਈ ਮਤਲਬ ਘਰ ਦਾ ਖਰਚਾ ਚਲਾਈ ਜਾਣੀ। ਬੇਟੀ ਸਾਡੀ ਸੀ, ਅਸੀਂ ਵਿਆਹ ਚੁੱਕੇ ਹਾਂ। ਬੇਟੀ ਵੀ ਅੱਜ ਆਪਦੇ ਘਰੇ ਜਾਣ ਨੂੰ ਤਿਆਰੀ। ਸਾਡਾ ਕੋਈ ਸਹਾਰਾ ਹੈ ਨਹੀਂ ਗਾ ਜੀ, ਨਾ ਸਾਨੂੰ ਕੋਈ ਮਦਦ ਦੇਣ ਵਾਲਾ। ਅਸੀਂ ਆਨੇ ਸਾਡਾ ਇਲਾਜ ਕਾਰਡ ਵੀ ਨਹੀਂ ਚੱਲ ਰਿਹਾ ਜੀ। ਪਤਾ ਨਹੀਂ ਵੀ ਅਸੀਂ ਬਠਿੰਡੇ ਤੱਕ ਕਿੱਥੋਂ ਕਿੱਥੋਂ ਤੱਕ ਨਹੀਂ ਅਸੀਂ ਜਾ ਚੁੱਕੇ, ਇਲਾਜ ਕਾਰਡ ਨਹੀਂ ਸਾਡਾ ਚੱਲਦਾ।
ਅੱਧਾ ਘਰ ਵੀ ਤੁਸੀਂ ਗਹਿਣੇ ਰੱਖਿਆ ਹੋਇਆ ਹੈਗਾ।
ਅਸੀਂ ਘਰ ਵੀ ਗਹਿਣੇ ਰੱਖਿਆ ਜੀ, ਅੱਧਾ ਘਰ ਵੀ ਮੈਨੂੰ ਦੀਦਾ ਨਹੀਂ ਵੀ ਸਾਡੇ ਤੋਂ ਛੁੱਟ ਬਣ ਗਿਆ।
ਕਿਸ ਤਰ੍ਹਾਂ
ਬੇਨਤੀ ਆ ਕਿ ਜਿੰਨੇ ਵੀ ਵੀਰ ਭਰਾ ਮੇਰੀ ਕੋਈ ਮਦਦ ਕਰਨ, ਮੇਰਾ ਕੋਈ ਇਲਾਜ ਲੱਪਾ ਹੋ ਜੇ, ਮੈਂ ਆਪਦੇ ਬੱਚੇ ਪਾਲਾਂ।
ਸਾਡੀ ਕੋਈ ਦਿਹਾੜੀ ਮਜ਼ਦੂਰੀ ਕਰਦੇ ਸੀਗੇ ਜੀ, ਹੁਣ ਵਿਚਾਰੇ ਨੂੰ ਹਾਰਟ ਦੀ ਬਿਮਾਰੀ ਹੈ। ਕੋਈ ਸਾਡਾ ਕੋਈ ਹਲਾਚਾਰ ਹੈ ਨਹੀਂ ਗਾ। ਕੋਈ ਕਾਕਾ ਸੀਗਾ, ਉਹ ਵੀ ਗੁਜ਼ਰ ਚੁੱਕਿਆ ਹੈਗਾ ਜੀ। ਇਸ ਟਾਈਮ ਅਸੀਂ ਬਹੁਤ ਮਜਬੂਰ ਹਾਂ ਜੀ, ਕੋਈ ਇਲਾਜ ਲੱਪੇ ਨੂੰ ਪੈਸਾ ਧੇਲਾ ਸਾਡੇ ਕੋਲ ਹੈ ਨਹੀਂ ਗਾ ਜੀ।
ਪਹਿਲਾਂ ਤੁਹਾਡੀ ਬਾਂਹ ਕੱਟੀ ਸੀਗੀ, ਉਸ ਤੋਂ ਬਾਅਦ ਜਿਹੜੇ ਹੈਗੇ ਤੁਹਾਡੇ ਪਤੀ ਦੀ ਵੀ ਬਾਂਹ ਕੱਟੀ ਗਈ ਹੈ, ਹੁਣ ਕਿਸ ਤਰ੍ਹਾਂ ਗੁਜ਼ਾਰਾ?
ਹਾਂਜੀ, ਅਸੀਂ ਦੋਨੇ ਜੀ ਹੈਂਡੀਕੈਪਟ ਆ ਜੀ, ਕੋਈ ਸਾਡਾ ਕੋਈ ਹੈ ਨਹੀਂ ਗਾ ਸਹਾਰਾ ਜੀ। ਗੁੜੀਆ ਸੀ, ਉਹ ਵਿਆਹਤੀ, ਉਹ ਵੀ ਵਿਚਾਰੀ ਮਜਬੂਰ ਆ ਵੀ ਨਾ ਕਿਸੇ ਪਾਸੇ ਵੀ ਸਾਡਾ ਸਹਾਰਾ ਛੱਡ ਸਕਦੀ ਹੈ, ਨਾ ਉੱਧਰੋਂ ਛੱਡ ਸਕਦੀ ਹੈ।
ਪਹਿਲਾਂ ਕੀ ਕੰਮ ਕੀ ਕਰਦੇ ਸੀਗੇ,
ਇਹ ਚੌਂਕੀਦਾਰਾ ਕਰਦੇ ਸੀ ਜੀ।
ਹੁਣ ਕੀ ਹੈਗਾ, ਹੁਣ ਕਿਵੇਂ ਗੁਜ਼ਾਰਾ ਚੱਲਦਾ?
ਹੁਣ ਕੋਈ ਮਾੜਾ ਮੋਟਾ ਮੈਂ ਕਰ ਲਿਆਉਂਦੀ ਹਾਂ ਅਤੇ ਜੀ ਗੁਜ਼ਾਰਾ ਇਸ ਦਾ ਇਲਾਜ ਵੀ ਕਰਾ ਲੈਂਦੀ, ਮਾੜਾ ਮੋਟਾ ਘਰ ਦਾ ਖਰਚਾ ਚਲਾ ਲੈਂਦੀ, ਕੋਈ ਕਰਦਾ ਨਹੀਂ।
ਕੀ ਕੀ ਬਿਮਾਰੀ ਕੀ ਇਹਨਾਂ ਨੂੰ ਦੱਸੀ ਹੈਗੀ ਹੈ?
ਹਾਰਟ ਦੀ ਬਿਮਾਰੀ ਹੈ ਜੀ।
ਕਿੱਥੇ ਕਿੱਥੇ ਤੁਸੀਂ ਡਾਕਟਰ ਨੂੰ ਚੈੱਕ ਕਰਾਇਆ?
ਬਠਿੰਡੇ 'ਚ ਵੀ ਜਾ ਵੜੇ ਜੀ, ਮਲੋਟ ਵੀ ਜਾ ਵੜੇ, ਕਿਤੋਂ ਇਲਾਜ ਨਹੀਂ ਹੋਇਆ ਜੀ। ਸਾਡੇ ਕੋਲ ਪੈਸਾ ਹੈ ਨਹੀਂ ਗਾ ਇੰਨਾ, ਸਾਥੋਂ ਪੈਸਾ ਮੰਗ ਰਹੇ ਆ, ਇਲਾਜ ਕਾਰਡ ਸਾਡਾ ਚੱਲ ਨਹੀਂ ਰਿਹਾ।
ਕੀ ਬਿਮਾਰੀ ਕੀ ਹੈ ਦੱਸੋ।
ਅਟੈਕ ਦੀ ਬਿਮਾਰੀ ਹੈ ਜੀ।
ਕੀ ਕਹਿੰਦੇ ਕਿ ਡਾਕਟਰ ਵੀ ਕਿੰਨੇ ਕੁ ਦਿਨਾਂ ਦਾ?
ਉਹ ਕਹਿੰਦੇ ਆ ਸਟੈਂਟ ਪਵਾਓ, ਸਟੈਂਟ ਜੋਗੇ ਸਾਡੀ ਗੁੰਜਾਇਸ਼ ਹੈ ਨਹੀਂ ਜੀ।
ਬਾਕੀ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਯੁਸ਼ਮਾਨ ਕਾਰਡ ਆਇਆ ਜਿਹੜਾ ਹੈਗਾ, ਇਸ ਤਰ੍ਹਾਂ ਬਣਿਆ ਤੁਹਾਡਾ?
ਉਹ ਨਹੀਂ ਬਣਾਇਆ ਜੀ, ਉਹਦਾ ਕੋਈ ਨਾ ਹੱਲ ਨਹੀਂ ਹੋਇਆ ਸਾਡੇ ਤੇ। ਅਸੀਂ ਬਹੁਤ ਮਜਬੂਰ ਹਾਂ ਜੀ, ਸਾਡਾ ਕੋਈ ਸਹਾਰਾ ਹੈ ਨਹੀਂ ਗਾ ਜੀ।
ਕਿਸ ਤਰ੍ਹਾਂ ਦੀ ਮੰਗ ਕਰੋਗੇ ਵੀ ਜਿਹੜਾ?
ਵੀ ਸਾਡਾ ਇਲਾਜ ਹੋ ਜੇ, ਕੋਈ ਸਾਡਾ ਸਹਾਰਾ ਬਣ ਜੇ, ਕੋਈ ਮਾੜਾ ਮੋਟਾ ਵੀ ਸਾਡੀ ਸਹਾਇਤਾ ਹੋ ਜੇ, ਵੀ ਅਸੀਂ ਇਸ ਤੱਕ ਮੰਗ ਕਰਦੇ ਹਾਂ। ਕੋਈ ਸਾਡਾ ਹੈ ਨਹੀਂ ਗਾ ਜੀ ਸਹਾਰਾ ਜੀ ਗਰੀਬਾਂ ਦਾ।